N N R news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। mehatpur ਤੋਂ ਜੋ jagraon ਰੋਡ ਜਾਂਦਾ ਹੈ, ਤਕਰੀਬਨ ਚੜ੍ਹਦੇ ਵਾਲੇ ਪਾਸੇ ਪੰਜ ਛੋਲੇ ਦੀ ਤਸਵੀਰ ਹੈ, ਜਿੱਥੋਂ ਦੀ ਕਿ ਤਸਵੀਰ ਬਹੁਤ ਜ਼ਿਆਦਾ ਖਤਰਨਾਕ ਸੀ। ਜਦੋਂ ਬੀਤੇ ਦਿਨੀ ਅਸੀਂ ਰਿਪੋਰਟ ਇੱਥੇ ਕਰਦੇ ਸੀ, ਹਾਲਾਤ ਬੜੇ ਚਿੰਤਾਜਨਕ ਸੀ ਇੱਥੇ। ਤਾਂ ਹੁਣ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। ਹੁਣ ਦੇ ਹਾਲਾਤ ਥੋੜ੍ਹੇ ਸੁਧਰੇ ਹੋਏ ਆ, ਦਰਿਆ ਸਤਲੁਜ ਦੇ ਵਿੱਚ ਇਸ ਟਾਈਮ ਪਾਣੀ ਘਟਿਆ ਹੋਇਆ, ਪਰ ਜੋ ਹੁਣ ਦੇ ਹਾਲਾਤ ਨੇ, ਝੋਨੇ ਖਰਾਬ ਹੋ ਗਏ ਇੱਥੋਂ, ਦਰਿਆ ਨੇ ਜੋ ਖੋਰਾ ਢਾਹ ਲਾਈ, ਉੱਥੋਂ ਦੇ ਹਾਲਾਤ ਚਿੰਤਾਜਨਕ ਹੋ ਗਏ। ਤਾਂ ਤਕਰੀਬਨ ਪੰਜ ਫੁੱਟ ਤੱਕ ਦਰਿਆ ਸਤਲੁਜ ਦੇ ਵਿੱਚ ਪਾਣੀ ਘਟਿਆ, ਪਰ ਜਿਹੜੀ ਨੀਵੀਆਂ ਜ਼ਮੀਨਾਂ ਸੀ, ਨੀਵੇਂ ਇਲਾਕੇ ਸੀ, ਉੱਥੋਂ ਦੇ ਹਾਲਾਤ ਬੜੇ ਚਿੰਤਾਜਨਕ ਨੇ। ਕੱਲ੍ਹ ਤੁਸੀਂ ਜੋ ਤਸਵੀਰਾਂ ਦੇਖੀਆਂ ਸੀ ਲੋਹੀਆਂ ਦੇ ਨਜ਼ਦੀਕ ਪਿੰਡ ਮੰਡਾਲੇ ਦੀ ਛੰਨਾ, ਉੱਥੋਂ ਦੇ ਹਾਲਾਤ ਵੀ ਤਰਸਯੋਗ ਸੀ। ਤਾਂ ਇੱਥੋਂ ਦੀ ਤਸਵੀਰ ਦਿਖਾਵਾਂਗੇ। ਪਹਿਲੀ ਤਸਵੀਰ ਦਿਖਾਉਣਾ ਕਿ ਜਿੱਥੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀ। ਤਾਂ ਇਹ ਉਹ ਤਸਵੀਰ ਹੈ ਜਿੱਥੇ ਦਰਿਆ ਸਤਲੁਜ ਨੇ ਵੱਡਾ ਖੋਰਾ ਢਾਹ ਲਾਈ ਸੀ। ਤੇ ਸਾਹਮਣੇ ਪੱਥਰ ਸੀ ਜਿੱਥੇ ਕਿ ਖੜ੍ਹ ਕੇ ਰਿਪੋਰਟਿੰਗ ਕਰਦੇ ਸੀ, ਉਹ ਸਾਰੀ ਦੀ ਸਾਰੀ ਥਾਂ ਥਾਂ ਔਰ ਪੱਥਰ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਿਆ। ਤਾਂ ਹੁਣ ਅੱਗੇ ਮੈਂ ਸਾਰੀ ਤਸਵੀਰ ਦਿਖਾਉਣਾ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ ਔਰ ਬੈਲ ਆਈਕਨ ਦਬਾ ਦਿਓ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਦਰਿਆ ਸਤਲੁਜ ਦੀ। ਤਾਂ ਹੁਣ ਤੁਸੀਂ ਇਹ ਜਗ੍ਹਾ ਦੇਖੋ ਕਿ ਇਸ ਜਗ੍ਹਾ ਦੇ ਉੱਪਰ ਤਕਰੀਬਨ ਜੋ ਚਾਰ ਚਾਰ ਫੁੱਟ ਚੱਲਦਾ ਸੀ ਤੇ ਹੁਣ ਇੱਥੇ ਪਾਣੀ ਨਹੀਂ ਹੈ। ਪਰ ਅਗਲੀ ਤਸਵੀਰ ਇੱਦੋਂ ਖਤਰਨਾਕ ਹੈ ਜਿਹੜੀ ਕਿ ਦਰਿਆ ਨੇ ਹਾਲਾਤ ਕਰ ਦਿੱਤੇ ਆ। ਹੁਣ ਤੁਸੀਂ ਇਸ ਥਾਂ ਤੇ ਦੇਖੋ ਇਹ ਹਾਲਾਤ, ਇਸ ਜਗ੍ਹਾ ਤੇ ਪਾਣੀ ਔਰ ਦਰਿਆ ਨੇ ਖੋਰਾ ਜੋ ਇੱਥੇ ਲਾਇਆ, ਜ਼ਮੀਨਾਂ ਬਹੁਤ ਸਾਰੀਆਂ ਵਿੱਚ ਦਰਿਆ ਦੇ ਰੁੜ ਗਈਆਂ। ਹਾਲਾਤ ਦੇਖੋ ਦਰਿਆ ਦੇ ਵਿੱਚੋਂ ਕਿ ਆਹ ਜੋ ਕੱਖ ਕਾਨਾ ਕਹਿ ਲੈਂਦੇ ਆਪਾਂ ਜਾਂ ਝਾੜੀਆਂ, ਬੂਟ, ਆਹ ਸਾਰੇ ਇਸ ਤਰ੍ਹਾਂ ਹੋ ਗਿਆ। ਇਸ ਥਾਂ 'ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਲਾਤ ਦੇ ਕੀ ਬਣੇ ਹੋਏ ਨੇ। ਤਾਂ ਬਹੁਤ ਜ਼ਿਆਦਾ ਦਰਿਆ ਅੱਗੇ ਇੱਥੇ ਆਇਆ, ਅੱਗੇ ਪਾਣੀ ਬਹੁਤ ਜ਼ਿਆਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਤ ਚਿੰਤਾਜਨਕ ਨੇ। ਅੱਗੇ ਤੁਹਾਨੂੰ ਹੋਰ ਤਸਵੀਰ ਸਾਹਮਣੇ ਦਿਖਾਉਣਾ ਕਿ ਇਸ ਜਗ੍ਹਾ 'ਤੇ ਖੜ੍ਹ ਕੇ ਰਿਪੋਰਟਿੰਗ ਕਰਦੇ ਸੀ। ਇੱਥੇ ਬਹੁਤ ਸਾਰੇ ਨੋਚਾਂ ਲਾਈਆਂ ਹੋਈਆਂ ਸੀਗੀਆਂ ਜਿਹੜੇ ਕਿ ਪਾਣੀ ਰੋਕਣ ਦੇ ਲਈ, ਤਾਂ ਇੱਕ ਸਾਲ ਵੀ ਨਹੀਂ ਕੱਢ ਸਕੀਆਂ, ਸਾਰੀਆਂ ਨੋਚਾਂ ਉਹ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਈਆਂ ਤੇ ਉਸ ਥਾਂ 'ਤੇ ਹੁਣ ਵੀਹ ਵੀਹ ਫੁੱਟ ਪਾਣੀ ਚੱਲ ਰਿਹਾ ਸਾਹਮਣੇ। ਇਹ ਤਸਵੀਰ ਹੈ ਇਸ ਥਾਂ 'ਤੇ। ਇਸ ਥਾਂ 'ਤੇ ਹੁਣ ਅੱਗੇ ਵੀਹ ਵੀਹ ਫੁੱਟ ਪਾਣੀ ਹੈ, ਹਾਲਾਤ ਬੜੇ ਚਿੰਤਾਜਨਕ ਹੈ। ਤੇ ਨਾਲ ਹੀ ਇਹ ਝੋਨਾ ਸੀ ਸਾਰਾ ਖਤਮ ਹੋ ਚੁੱਕਿਆ ਹੈ, ਇਸ ਦੇ ਉੱਪਰ ਮਿੱਟੀ ਜੰਮ ਚੁੱਕੀ ਹੈ। ਤਾਂ ਹੁਣ ਇੱਧਰ ਅੱਗੇ ਦੀ ਤਸਵੀਰ ਦਿਖਾਉਣਾ, ਇਹ ਦਰਿਆ ਅਜੇ ਵੀ ਕਾਫੀ ਜ਼ਿਆਦਾ ਪਾਣੀ ਹੈ। ਤਾਂ ਇੱਧਰ ਤਸਵੀਰ ਦਿਖਾਉਂਦੇ ਹਾਂ ਕਿ ਇੱਧਰ ਪਪੂਲਰ ਸੀਗੇ, ਇੱਥੇ ਬਹੁਤ ਸਾਰਾ ਨੁਕਸਾਨ ਹੋਇਆ, ਬੜੀਆਂ ਜ਼ਮੀਨਾਂ ਵੱਡੇ ਪੱਧਰ 'ਤੇ ਦਰਿਆ ਨੇ ਖੋਰਾ ਲਾਇਆ ਇਸ ਜਗ੍ਹਾ 'ਤੇ। ਆਹ ਦੇਖੋ ਕਿ ਇੱਥੇ ਢਾਹ ਲੱਗੀ ਹੋਈ ਸੀ ਥੋੜ੍ਹੀ ਥੋੜ੍ਹੀ ਕਰਕੇ ਅੱਗੇ, ਔਰ ਇੱਥੇ ਦੇਖੋ ਇਹ ਅੱਗੇ ਤੱਕ ਵੱਟ ਸਿੱਧੀ ਸੀ ਸਾਰੀ ਦੀ ਸਾਰੀ ਜ਼ਮੀਨ। ਤਕਰੀਬਨ ਇਸ ਜਗ੍ਹਾ ਦੇ ਉੱਪਰ ਦਸ ਕਿੱਲੇ ਜ਼ਮੀਨ ਹੋ ਗਈ ਇੱਕ ਇੱਕ ਕਿਸਾਨ ਦੀ, ਜੋ ਦਰਿਆ ਦੇ ਵਹਿਣ ਦੇ ਵਿੱਚ ਵਹਿ ਗਈ। ਤਾਂ ਹਾਲਾਤ ਚਿੰਤਾਜਨਕ ਨੇ। ਹੁਣ ਇੰਨਾ ਇੰਨਾ ਵਿੱਚ ਆ ਗਾਰਾ ਚੜ੍ਹਿਆ ਹੋਇਆ। ਹਾਲਾਤ ਇੱਥੇ ਮੈਂ ਤੁਰ ਰਿਹਾ ਤੇ ਬੰਦਾ ਖੁੱਭ ਜਾਂਦਾ। ਤਾਂ ਹਾਲਾਤ ਬਹੁਤ ਮਾੜੇ ਨੇ। ਇਸ ਦਰਿਆ ਸਤਲੁਜ ਨੇ ਹਾਲਾਤ ਮਾੜੇ ਕਰਤੇ। ਇੱਧਰ ਅੱਗੇ ਤੱਕ ਤਸਵੀਰ, ਹਲ- ਹਾਲਾਤ ਬੜੇ ਚਿੰਤਾਜਨਕ ਨੇ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਕਰ ਦਿਓ। ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਤਾਂ ਹਾਲਾਤ ਬਹੁਤ ਚਿੰਤਾਜਨਕ ਨੇ, ਹਾਲਾਤ ਬੜੇ ਮਾੜੇ ਨੇ, ਤੁਰਿਆ ਨਹੀਂ ਜਾ ਰਿਹਾ। ਹਾਲਾਤ ਇੰਨੇ ਮਾੜੇ ਹੋ ਚੁੱਕੇ, ਇੰਨਾ ਚਿੱਕੜ ਗੱਬ ਵਿੱਚ ਪੈ ਗਈ ਹੈ, ਪਪੂਲਰ ਡਿੱਗ ਗਿਆ, ਦਰਿਆ ਦੇ ਵਹਿਣ ਦੇ ਵਿੱਚ ਵਹਿ ਗਏ। ਹੁਣ ਜਿਸ ਜਗ੍ਹਾ ਤੇ ਮੈਂ ਤੁਰ ਰਿਹਾ, ਇੱਥੇ ਬਹੁਤ ਗਾਰਾ ਯਾਨੀ ਕਿ ਚਿੱਕੜ ਹੈ। ਹਾਲਾਤ ਬੜੇ ਚਿੰਤਾਜਨਕ ਨੇ। ਜੋ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਕੱਲ੍ਹ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਮਹਿਤਪੁਰ, ਸੋਰੀ ਜੇ ਕੱਲ੍ਹ ਲੋਹੀਆਂ ਦੇ ਨਜ਼ਦੀਕ ਮੜਾਲੇ ਦੀ ਛੰਨਾ, ਉੱਥੇ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ ਸੀ। ਜੇਕਰ ਚੈਨਲ ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੁਰਿਆ ਨਹੀਂ ਜਾਂਦਾ, ਹਾਲਾਤ ਇੰਨੇ ਮਾੜੇ ਨੇ ਇਸ ਜਗ੍ਹਾ ਤੇ। ਬਹੁਤ ਸਾਰੀ ਮਿੱਟੀ ਪੈ ਗਈ ਇੱਥੇ। ਸੀਐਮ ਮਾਨ ਨੇ ਚ ਵੱਡਾ ਐਲਾਨ ਕੀਤਾ ਵੀਹ ਹਜ਼ਾਰ ਰੁਪਏ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਕਿ ਮਨਕੀਰਤ ਔਲਖ ਜੋ ਕਿ ਲਗਾਤਾਰ ਲੋਕਾਂ ਦੀ ਕਚਹਿਰੀ 'ਚ ਸੇਵਾ ਕਰ ਰਿਹਾ ਹੈ, ਜਦੋਂ ਜਿੱਥੇ ਜਾਂਦਾ ਉੱਥੇ ਪੈਸੇ ਦੇ ਦਿੰਦਾ, ਜਿਸ ਨੂੰ ਘਰ ਬਣਾਉਣ ਦੀ ਲੋੜ ਹੈ ਉੱਥੇ ਘਰ ਬਣਾ ਦਿੰਦਾ। ਤਾਂ ਅਸਲ 'ਚ ਉਹ ਮਦਦ ਹੈ। ਜਿਹੜੇ ਐਲਾਨ ਕੀਤੇ ਜਾਂਦੇ ਆ ਤਾਂ ਐਲਾਨ ਐਲਾਨਾਂ ਤੱਕ ਹੀ ਸੀਮਤ ਨਾ ਰਹਿ ਜਾਣ, ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਇੱਦੋਂ ਜੇਕਰ ਪਹਿਲਾਂ ਦੀ ਗੱਲ ਕਰੀਏ ਆਪਾਂ ਤੇਈ ਦੇ ਵਿੱਚ, ਉਦੋਂ ਪੰਦਰਾਂ ਹਜ਼ਾਰ ਕਿਹਾ ਸੀ, ਪਰ ਕਿਸਾਨਾਂ ਨੂੰ ਉਦੋਂ ਕੁਛ ਨਹੀਂ ਮਿਲਿਆ, ਹਾਲਾਤ ਉਦੋਂ ਮਾੜੇ ਹੋਏ। ਤੁਸੀਂ ਕਿਸ ਜਗ੍ਹਾ ਤੋਂ ਸਾਡੇ ਨਾਲ ਜੁੜੇ ਹੋ, ਕਿਸ ਥਾਂ ਤੋਂ, ਕਿਹੜੇ ਜ਼ਿਲ੍ਹੇ ਤੋਂ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਤਾਂ ਹਾਲਾਤ ਇੱਥੇ ਆ ਮੈਂ ਤਸਵੀਰ ਦਿਖਾਉਣਾ, ਇਹ ਆ ਜੋ ਮਿੱਟੀ ਹੈ, ਆਹ ਮਿੱਟੀ ਹੈ, ਜਦੋਂ ਇਸ ਇਸ ਦੇ ਵਿੱਚ ਨਾ ਤੁਰੀਦਾ ਤਾਂ ਗੋਡੇ ਗੋਡੇ ਤੱਕ ਬੰਦਾ ਵਿੱਚ ਖੁੱਭ ਜਾਂਦਾ, ਤਾਂ ਅੱਗੇ ਤੁਰਿਆ ਨਹੀਂ ਜਾਂਦਾ। ਹਾਲਾਤ ਬੜੇ ਮਾੜੇ ਨੇ, ਕਿਸਾਨਾਂ ਦੇ ਹਾਲਾਤ ਮਾੜੇ ਕਰਤੇ। ਹੁਣ ਝੋਨੇ ਦੀ ਤਸਵੀਰ ਦਿਖਾਵਾਂਗੇ ਕਿ ਇਹਦੇ ਵਿੱਚੋਂ ਕੀ ਨਿਕਲ ਜੂਗਾ, ਇਹ ਝੋਨੇ ਵਿੱਚੋਂ ਕੀ ਨਿਕਲ ਜੂਗਾ। ਇਸ ਜਗ੍ਹਾ ਤੋਂ ਦੇਖੋ, ਇੱਥੋਂ ਕੱਖ ਨਹੀਂ ਹੋਣਾ, ਕੀ ਪ- ਹੋ ਜੂਗਾ ਇੱਥੋਂ। ਆ ਇੰਨੀ ਇੰਨੀ ਮਿੱਟੀ ਪਈ ਹੋਈ ਹੈ, ਕਿਸਾਨ ਕਿੱਧਰ ਨੂੰ ਜਾਣਗੇ? ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਸਰਕਾਰ ਨੂੰ ਇਸ ਟਾਈਮ ਬਾਂਹ ਫੜਨ ਦੀ ਲੋੜ ਹੈ ਕਿਸਾਨਾਂ ਦੀ। ਆਹ ਹਾਲਾਤ ਇੱਦਾਂ ਦੇ ਬਣੇ ਪਏ ਆ, ਬੜਾ ਔਖਾ ਇੱਥੇ ਹੈ, ਬਹੁਤ ਜ਼ਿਆਦਾ ਜ਼ਿੰਦਗੀ ਦਾ ਸਫ਼ਰ, ਕਿਸਾਨਾਂ ਦੀ ਜ਼ਿੰਦਗੀ ਇੱਕ ਵਾਰ ਥੰਮ ਗਈ ਹੈ। ਕਈ ਥਾਂ 'ਤੇ ਮਿੱਟੀ ਪੈ ਗਈ ਹੈ, ਕਈ ਥਾਂ 'ਤੇ ਰੇਤਾ। ਤਾਂ ਹੁਣ ਆਹ ਦਰਿਆ ਸਤਲੁਜ ਦੀ ਤਸਵੀਰ ਦੇਖ ਲਓ, ਇਹ ਆਹ ਸੋਰੀ ਇੱਧਰ ਦਿਖਾਉਣਾ। ਤਾਂ ਇਸ ਜਗ੍ਹਾ 'ਤੇ ਅਜੇ ਵੀ ਢਾਹ, ਦਰਿਆ ਨੇ ਖੋਰਾ ਲਗਾਤਾਰ ਲਾਇਆ ਹੋਇਆ, ਅੱਗੇ ਤੱਕ ਜ਼ਮੀਨ ਵਿੱਚ ਖਿਸਕ ਰਹੀ ਹੈ। ਸਾਹਮਣੇ ਤਸਵੀਰ ਦੇਖ ਲਓ, ਪਾਣੀ ਪਾਣੀ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਸੀਐਮ ਮਾਨ ਤੱਕ ਪਹੁੰਚਾ ਦਿਓ। ਜ਼ਮੀਨਾਂ ਬਹੁਤ ਵੱਡੇ ਪੱਧਰ ਤੇ ਵਿੱਚ ਡਿੱਗੀਆਂ ਨੇ, ਹਾਲਾਤ ਬੜੇ ਚਿੰਤਾਜਨਕ ਨੇ। ਆਹ ਦੇਖੋ ਕਿ ਅੱਗੇ ਤੱਕ ਹੀ ਬਣਿਆ ਪਿਆ ਇਹ, ਇਹ ਸਾਰਾ ਹੀ ਇਸੇ ਤਰ੍ਹਾਂ, ਸਾਰਾ ਹੀ ਇਸੇ ਤਰ੍ਹਾਂ।
ਹਾਲਾਤ ਮਾੜੇ ਨੇ, ਦਰਿਆ ਸਤਲੁਜ ਨੇ ਹਾਲਾਤ ਮਾੜੇ ਕਰ ਦਿੱਤੇ, ਜ਼ਿੰਦਗੀ ਖੜ੍ਹ ਗਈ। ਆ ਝੋਨਾ ਇਹਨੂੰ ਹੋਇਆ ਇੱਥੋਂ ਕੀ ਹੋ ਜਾਊਗਾ? ਝੋਨੇ ਦੀ ਫਸਲ ਪੱਕਣ ਵਾਲੀ ਸੀ, ਹਾਲਾਤ ਮਾੜੇ ਹੋ ਗਏ, ਇੰਨਾ ਇੰਨਾ ਕੂੜਾ ਕਰਕਟ ਪੈ ਗਿਆ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਤੇ WhatsApp ਹੈ ਜੇ Facebook ਹੈ, ਹਰ ਇੱਕ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਕਰ ਦਿਓ। ਸੋਸ਼ਲ ਮੀਡੀਆ ਦੀ ਤਾਕਤ ਬੜੀ ਵੱਡੀ ਹੈ, ਜੇਕਰ ਤੁਸੀਂ ਸ਼ੇਅਰ ਕਰਦੇ ਹੋ ਤਾਂ ਸ਼ੇਅਰ ਸ਼ੇਅਰ ਦੇ ਨਾਲ ਸ਼ਾਇਦ ਕੁਝ ਇਨਸਾਫ ਕਿਸੇ ਨੂੰ ਮਿਲ ਜੇ। ਅੱਗੇ ਆਹ ਝੋਨਾ ਦੇਖ ਸਕਦੇ ਹੋ, ਆਹ ਵਾਲੇ ਜੋ ਝੋਨੇ ਦੀ ਤਸਵੀਰ ਹੈ, ਇਹ ਤਕਰੀਬਨ ਇੱਥੇ ਸੱਤ ਕਿੱਲੇ ਦਰਿਆ ਦੇ ਵਿੱਚ ਦੇ ਵਹਿਣ ਤੋਂ ਜ਼ਿਆਦਾ ਹੋਊਗਾ, ਵਿੱਚ ਡਿੱਗੇਗਾ, ਢਾਹ ਅਜੇ ਵੀ ਲੱਗੀ ਹੋਈ ਹੈ। ਹਾਲਾਤ ਬੜੇ ਮਾੜੇ ਨੇ। ਆਹ ਦੇਖੋ ਅੱਗੇ ਝੋਨੇ ਦੀ ਕੀ ਤਸਵੀਰ ਹੈ, ਇੱਥੋਂ ਹੁਣ ਕੀ ਨਿਕਲ ਜੂਗਾ। ਹਰਿਆਣੇ ਤੋਂ ਕਮੈਂਟ ਆਇਆ ਸਰਜੀਤ ਸਿੰਘ, ਵੀਰ ਜੀ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੜੇ ਹਾਲਾਤ ਮਾੜੇ ਨੇ। ਆ ਇੱਥੇ ਆ ਆ ਝੋਨਾ ਇਹ 'ਚੋਂ ਕੀ ਹੋ ਜਾਊਗਾ, ਦਰਦਨਾਕ ਤਸਵੀਰਾਂ ਨੇ। ਆ ਇਸ ਤਰ੍ਹਾਂ ਦਾ ਝੋਨਾ ਹੋ ਗਿਆ ਸਾਹਮਣੇ ਦੇਖੋ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਆ ਇਸ ਤਰ੍ਹਾਂ ਦਾ ਝੋਨਾ ਹੋ ਗਿਆ ਇੱਥੇ, ਆ ਇਸ ਤਰ੍ਹਾਂ ਦੇ ਹਾਲਾਤ ਬਣ ਗਿਆ। ਝੋਨੇ ਚੁੱਕੇ ਨੇ, ਕੋਈ ਪਪੂਲਰ ਡਿੱਗ ਗਏ, ਬਹੁਤ ਸਾਰੇ ਪਪੂਲਰ ਦਰਿਆ ਦੇ ਹੜ੍ਹ ਦੇ ਵਿੱਚ ਹੀ ਵਹਿਣ ਦੇ ਵਿੱਚ ਹੀ ਵਹਿ ਗਏ। ਆਹ ਝੋਨਾ, ਇਸ ਤਰ੍ਹਾਂ ਹਾਲਾਤ ਬੜੇ ਚਿੰਤਾਜਨਕ ਬਣੇ ਹੋਏ ਆ। ਤੁਰਨਾ ਇਸ ਥਾਂ 'ਤੇ ਬੜਾ ਔਖਾ ਹੈ, ਤਕਰੀਬਨ ਗੋਡੇ ਗੋਡੇ ਤੱਕ ਤਾਂ ਇੱਥੇ ਵਿੱਚ ਬੰਦਾ ਖੁੱਭ ਜਾਂਦਾ। ਹਾਲਾਤ ਬਹੁਤ ਮਾੜੇ ਨੇ, ਟੋਏ ਟਿੱਬੇ, ਇਹ ਹਾਲਾਤ ਬਣੇ ਪਿਆ। ਦਰਿਆ ਸਤਲੁਜ ਨੇ ਇਸ ਤਰ੍ਹਾਂ ਦੇ ਹਾਲਾਤ ਕਰਤੇ ਹੈ, ਜਨ ਜੀਵਨ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਸਰਕਾਰ ਨੂੰ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ ਇਸ ਟਾਈਮ। ਆਹ ਦੇਖੋ ਅੱਗੇ ਤੱਕ ਇਸ ਜਗ੍ਹਾ 'ਤੇ ਕਾਫੀ ਜ਼ਮੀਨ ਖੋਰਾ ਜ਼ਮੀਨ ਨੂੰ ਲੱਗਿਆ ਔਰ ਵੱਡੇ ਪੱਧਰ 'ਤੇ ਜ਼ਮੀਨਾਂ ਇੱਥੇ ਦਰਿਆ ਦੇ ਵਿੱਚ ਡਿੱਗ ਗਈਆਂ। mehatpur ਤੋਂ ਜੋ jagraon ਰੋਡ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ, ਚੜ੍ਹਦੇ ਪਾਸੇ ਵਾਲੇ ਦੀ ਤਸਵੀਰ, ਚੜ੍ਹਦੇ ਪਾਸੇ ਦੀ ਤਸਵੀਰ ਹੈ। ਤੁਰਿਆ ਨਹੀਂ ਜਾਂਦਾ ਵੀਰੋ, ਸਾਹ ਚੜ੍ਹ ਜਾਂਦਾ, ਪਰ ਮੈਂ ਕਿਹਾ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂ ਮੈਂ ਕਿ ਹਾਲਾਤ ਕੀ ਬਣੇ ਪਏ ਆ। ਇੱਧਰ ਤਾਂ ਜ਼ਿਆਦਾ ਨੇ, ਆ ਦੇਖੋ ਇੱਧਰ ਤਾਂ ਜ਼ਿਆਦਾ ਨੇ, ਤੁਰਿਆ ਨਹੀਂ ਜਾਂਦਾ ਇਸ ਥਾਂ 'ਤੇ। ਹਾਲਾਤ ਬੜੇ ਚਿੰਤਾਜਨਕ, ਬਹੁਤ ਮਾੜੇ। ਆ ਕਲਾਲੀ ਪੈ ਗਈ ਹੈ, ਬੱਚਾ ਪਈ ਹੈ। ਇਹ ਹਾਲਾਤ ਕੀ ਹੋਣਗੇ ਅੱਗੇ, ਕਿਸਾਨ ਗੁਜ਼ਾਰਾ ਕਿਸ ਤਰ੍ਹਾਂ ਕਰਨਗੇ? ਆਹ ਸਾਹਮਣੇ ਦੇਖ ਲਓ ਕੀ ਬਣਿਆ ਪਿਆ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਇਹ ਹਾਲਾਤ ਨੇ ਦਰਿਆ ਸਤਲੁਜ ਨੇ ਹਾਲਾਤ ਮਾੜੇ ਕਰਤੇ ਆ ਬਈ ਬਹੁਤ ਜ਼ਿਆਦਾ। ਪਾਣੀ ਦਾ ਪੱਧਰ ਹੈ ਜੋ ਦਰਿਆ ਦੇ ਵਿੱਚ ਘਟਿਆ, ਪਰ ਪਾਣੀ ਜਿੱਥੋਂ ਚੱਲ ਕੇ ਨਿਕਲ ਗਿਆ ਉੱਥੋਂ ਦਾ ਹਾਲਾਤ ਸ਼ਬਦਾਂ ਦੇ ਵਿੱਚ ਬਿਆਨ ਕਰਨੇ ਬਹੁਤ ਜ਼ਿਆਦਾ ਔਖੇ ਨੇ। ਵੀ ਤਸਵੀਰਾਂ ਬੜੀਆਂ ਦਰਦਨਾਕ ਨੇ, ਤੁਰਿਆ ਨਹੀਂ ਜਾਂਦਾ ਇਸ ਵਿੱਚ, ਇੰਨਾ ਚਿੱਕੜ ਖੋਭਾ ਹੋ ਗਿਆ। ਪਾਣੀ ਘਟ ਗਿਆ, ਪਰ ਕਈ ਥਾਵਾਂ 'ਤੇ ਦਰਿਆ ਨੇ ਜੋ ਖੋਰਾ ਲਾਇਆ ਸੀ ਉਹ ਅਜੇ ਲੱਗਿਆ ਹੋਇਆ। ਭਾਖੜਾ ਦਾ ਲੈਵਲ ਵੀ ਘਟ ਰਿਹਾ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਹੁਣ ਪੁਰਾਣੇ ਤਰ੍ਹਾਂ ਦੇ ਹਾਲਾਤ ਨਹੀਂ ਬਣਨਗੇ। ਕੱਲ੍ਹ ਤੁਸੀਂ ਇਸੇ ਚੈਨਲ 'ਤੇ ਲੋਹੀਆਂ ਖਾਸ ਜ਼ਿਲ੍ਹਾ ਜਲੰਧਰ 'ਚ ਪੈਂਦਾ, ਉੱਥੋਂ ਦੀ ਤਸਵੀਰ ਦੇਖੀ, ਤਾਂ ਲੋਕ ਇੱਕ ਪਿੰਡ ਧੱਕਾ ਬਸਤੀ ਸਾਰੇ ਦਾ ਸਾਰਾ ਦਰਿਆ ਦੇ ਹੜ੍ਹ ਦੇ ਵਿੱਚ ਵਹਿ ਗਿਆ। ਉਹ ਵਿਚਾਰੇ ਲੋਕ ਬੰਨਾਂ 'ਤੇ ਬੈਠੇ ਆ, ਪੁਕਾਰ ਕਰਦੇ ਵੀ ਸਾਨੂੰ ਪੰਜ ਪੰਜ ਮਰਲੇ ਦਾ ਪਲਾਟ ਹੀ ਦੇ ਦਿਓ, ਪਰ ਸਰਕਾਰ ਨੇ ਅਜੇ ਤੱਕ ਨਹੀਂ ਸੁਣੀ। ਕਈ ਉੱਥੇ ਇਨਸਾਫ ਪਸੰਦ ਜਥੇਬੰਦੀਆਂ, ਸਮਾਜ ਸੇਵਕ ਲਗਾਤਾਰ ਸੇਵਾ ਕਰ ਰਹੇ ਨੇ, ਪਰ ਸਰਕਾਰ ਦੇ ਵੱਲੋਂ ਪੰਜ ਪੰਜ ਮਰਲੇ ਦੀ ਡਿਮਾਂਡ ਕੀਤੀ ਗਈ, ਉੱਨੀ ਵਿੱਚ ਵੀ, ਤੇਈ ਦੇ ਵਿੱਚ ਵੀ ਅਤੇ ਪੱਚੀ ਦੇ ਵਿੱਚ ਵੀ, ਪਰ ਅਜੇ ਤੱਕ ਕਿਸੇ ਨੇ ਬਾਂਹ ਨਹੀਂ ਫੜੀ ਉੱਥੇ। ਦਰਿਆ ਸਤਲੁਜ ਦੀਆਂ ਦਰਦਨਾਕ ਤਸਵੀਰਾਂ ਨੇ, ਬਹੁਤ ਜ਼ਿਆਦਾ ਤੁਰਿਆ ਨਹੀਂ ਜਾਂਦਾ, ਚਿੱਕੜ ਖੁੱਬਾ ਹੋ ਗਿਆ। ਹਾਲਾਤ ਦਰਿਆ ਸਤਲੁਜ ਨੇ ਮਾੜੇ ਕਰ ਦਿੱਤੇ ਇੱਥੇ, ਬਹੁਤ ਜ਼ਿਆਦਾ ਮਾੜੇ। ਇੰਨਾ ਇੰਨਾ ਚਿੱਕੜ ਹੋ ਗਿਆ ਵਾ ਗਾਰਾ, ਇੱਥੇ ਤੁਰਨਾ ਮੁਸ਼ਕਲ ਹੋ ਗਿਆ। ਆ ਇੰਨਾ ਨਾ ਵਿੱਚ ਕੂੜਾ ਕਰਕਟ ਵਿੱਚ ਪੈ ਗਿਆ, ਜ਼ਮੀਨਾਂ ਦੇ ਮਿੱਟੀ ਬੜੀ ਆ, ਰੇਤਾ ਬੜਾ ਪੈ ਗਿਆ। ਤਾਂ mehatpur ਤੋਂ ਜੋ jagraon ਰੋਡ ਜਾਂਦਾ, ਚੜ੍ਹਦੇ ਵਾਲੇ ਪਾਸੇ ਦੀਆਂ ਤਸਵੀਰਾਂ ਨੇ ਇਹ। ਬਹੁਤ ਹਾਲਾਤ ਚਿੰਤਾਜਨਕ ਨੇ। ਅੱਗੇ ਤੱਕ ਪਾਣੀ ਦੀ ਆਵਾਜ਼ ਸੁਣ ਰਹੀ ਹੋਊਗੀ, ਪਾਣੀ ਅਜੇ ਵੀ ਬਹੁਤ ਜ਼ਿਆਦਾ ਤੇਜ਼ ਹੈ, ਸਪੀਡ ਤੇਜ਼ ਹੈ ਪਾਣੀ ਦੀ। ਇਸ ਥਾਂ 'ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀਗਾ, ਢਾਹ ਲਾਈ ਸੀ ਇਸ ਥਾਂ ਦਰਿਆ ਨੇ। ਹੁਣ ਪਾਣੀ ਉਤਰਿਆ ਤਾਂ ਲੋਕਾਂ ਨੂੰ ਥੋੜ੍ਹਾ ਸੁੱਖ ਦਾ ਸਾਹ ਆਇਆ ਇੱਥੇ। ਇੰਨਾ ਵਿੱਚ ਡਿੱਗ ਗਈ। ਅੱਗੇ ਇੱਕ ਹੋਰ ਤਸਵੀਰ ਵੀ ਦਿਖਾਵਾਂਗਾ, ਉਹ ਵੀ ਦਰਦਨਾਕ ਤਸਵੀਰ ਹੈ। ਹੁਣ ਤੁਸੀਂ ਸਾਹਮਣੇ ਇਹ ਪਾਣੀ ਦੇ ਐਂਡ ਤੱਕ ਦੇਖ ਲਓ, ਉੱਥੇ ਇੱਕ ਦਰਿਆ ਦੀ ਇਹ ਨੋਚ ਉੱਥੋਂ ਤੱਕ ਸੀ। ਇਹ ਨੋਚ ਜਿਹੜੀ ਆਹ ਨੋਚ ਹੁਣ ਢਹੀ ਪਈ ਹੈ, ਇਹ ਉੱਥੋਂ ਤੱਕ ਨੋਚ ਸੀ, ਸਾਰੀ ਦਰਿਆ ਦੇ ਵਿੱਚ ਵਹਿ ਗਈ ਉਹ। ਤਾਂ ਅੱਗੇ ਝੋਨਾ, ਇਹ ਝੋਨਾ ਕਿਹੜਾ ਲਗਭਗ ਖਤਮ ਹੋ ਗਿਆ, ਖਰਾਬ ਹੋ ਗਿਆ। ਹੁਣ ਇਹਦੇ ਉੱਪਰ ਮਿੱਟੀ ਜੰਮ ਚੁੱਕੀ ਹੈ ਝੋਨੇ ਦੇ, ਥੱਲੇ ਮੁੱਢ ਗਲ ਚੁੱਕੇ ਹੈ। ਹੁਣ ਜਿਸ ਤਰ੍ਹਾਂ ਗਰਮੀ ਪੈ ਰਹੀ ਹੈ ਤੇ ਝੋਨਾ ਵੀ ਲਗਭਗ ਖਤਮ ਹੀ ਹੈ। ਦਰਿਆ ਸਤਲੁਜ ਨੇ ਜੋ ਕਹਿਰ ਮਚਾਇਆ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਝੋਨਾ ਹੁਣ ਖਤਮ ਹੋ ਗਿਆ, ਕਿਉਂਕਿ ਉੱਪਰ ਗੋਭ ਦੇ ਵਿੱਚ ਜਦੋਂ ਪਾਣੀ ਪੈ ਜਾਂਦਾ, ਝੋਨਾ ਪੱਕਣ ਵਾਲਾ ਸੀ, ਤਾਂ ਫਿਰ ਇਹ ਕੋਈ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਆ ਇੰਜਣ ਕੱਢੇ ਵਿੱਚ ਜੋ ਮਸਾਂ ਬਚਾਏ ਲੋਕਾਂ ਨੇ, ਆ ਟਰੈਕਟਰ ਵਿੱਚ ਲੰਘਿਆ ਹੋਇਆ। ਤਾਂ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ, ਚਿੰਤਾਜਨਕ ਹਾਲਾਤ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪ੍ਰਸ਼ਾਸਨ ਅਧਿਕਾਰੀਆਂ ਤੱਕ ਪਹੁੰਚ ਸਕੇ। ਔਰ ਜੇਕਰ ਚੈਨਲ 'ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕੋਨ ਦਾ ਬਟਨ ਜ਼ਰੂਰ ਦਬਾ ਦਿਓ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਰਿਆ ਸਤਲੁਜ ਨੇ ਜੋ ਕਹਿਰ ਮਚਾਇਆ ਬਹੁਤ ਜ਼ਿਆਦਾ, ਝੋਨੇ ਦੀ ਫਸਲ ਲਗਭਗ ਖਤਮ ਹੋ ਚੁੱਕੀ। ਅੱਸੀ ਜਣੇ ਨਾਲ ਜੁੜਿਓ, ਅੱਸੀ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕੋਨ ਦਾ ਬਟਨ ਦਬਾ ਦਿਓ। ਅਸੀਂ ਹਮੇਸ਼ਾ ਸੱਚ ਦੇ ਆਧਾਰ 'ਤੇ ਹਰੇਕ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਚਾਹੇ ਕਿਸਾਨੀ ਦੇ ਨਾਲ ਜੁੜੀ ਹੋਵੇ, ਚਾਹੇ ਉਹ ਖਬਰ ਹੋਵੇ ਪ੍ਰਸ਼ਾਸਨ ਦੇ ਨਾਲ ਜੁੜੀ ਹੋਵੇ। ਸਰਕਾਰ ਕਿਸੇ ਕੰਮ ਕੀ ਕੰਮ ਨਹੀਂ।
ਸਰਜੀਤ ਸੁਮੀ ਮਿਸ਼ਨ, ਮਮਤਾ ਮਹਿਰਾ, ਕਿਹੜੀ ਇਸ ਲਾਈਵ? ਹਾਂਜੀ, ਕਿਹੜੀ ਇਸ ਲਾਈਵ ਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਕਿੰਨੇ ਵੀ ਨਾਲ ਜੁੜੇ ਹੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤਾਂ ਹੁਣ ਉਸ ਤਸਵੀਰ ਤੁਹਾਨੂੰ ਦਿਖਾਵਾਂਗੇ ਜਿੱਥੇ ਕਿ ਦਰਿਆ ਸਤਲੁਜ ਨੇ ਐਦਾਂ ਦੇ ਹਾਲਾਤ ਕਰਤੇ ਕਿ ਝੋਨੇ ਦੇ ਉੱਪਰ ਮਿੱਟੀ ਇੰਨੀ ਜੰਮ ਗਈ ਕਿ ਨਾ ਤਾਂ ਉਹਦੀ ਪਰਾਲੀ ਕੰਮ ਆਉਣੀ ਹੈ ਤੇ ਨਾ ਝੋਨਾ ਖਤਮ ਹੋ ਗਿਆ ਲਗਭਗ। ਝੋਨਾ ਸਾਰੇ ਇਹ ਵੀ ਖਤਮ ਹੈ, ਦੇਖਣ ਨੂੰ ਹਰਾ ਜ਼ਰੂਰ ਲੱਗ ਰਿਹਾ ਪਰ ਮਿੱਟੀ ਜੰਮੀ ਹੋਈ ਹੈ, ਇਹ ਵੀ ਖਤਮ ਹੈ। ਔਰ ਅੱਗੇ ਤਸਵੀਰ ਜਿਹੜਾ ਦਿਖਾਊਂਗਾ ਉਹ ਵੀ ਝੋਨਾ, ਇਹ ਤਾਂ ਜੇ ਲੱਗ ਰਿਹਾ ਨਾ ਥੋੜ੍ਹਾ ਹਰਾ, ਤੇ ਅੱਗੇ ਜੋ ਤਸਵੀਰ ਦਿਖਾਵਾਂਗੇ ਉਹ ਤਾਂ ਫਿਰ ਇੱਦਾਂ ਦੇ ਹਾਲਾਤ ਬਣ ਗਏ ਕਿ ਆਪਾਂ ਦੇਖ ਕੇ ਅੰਦਾਜ਼ਾ ਤੁਸੀਂ ਲਾ ਲਓਗੇ ਕਿ ਹਾਲਾਤ ਕੀ ਬਣੇ ਪਏ ਆ। ਹੁਣ ਆਹ ਸਾਹਮਣੇ ਝੋਨਾ ਆ ਗਿਆ। ਹੁਣ ਤੁਸੀਂ ਆਹ ਵਾਲਾ ਝੋਨਾ ਦੇਖੋ, ਇੱਥੋਂ ਕਿਸਾਨ ਕੀ ਲਾ ਜੂਗਾ ਇਹ ਵਾਲਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਉਸ ਥਾਂ 'ਤੇ ਪਹੁੰਚ ਚੁੱਕੇ ਹਾਂ ਝੋਨੇ ਦੀ ਤਸਵੀਰ ਦਿਖਾਉਣ, ਦਰਦਨਾਕ ਤਸਵੀਰਾਂ ਨੇ। ਆਹ ਝੋਨੇ ਉੱਪਰ ਕਿੰਨੀ ਕਿੰਨੀ ਮਿੱਟੀ ਜੰਮ ਗਈ ਹੈ, ਇਹ ਦੇਖ ਲਓ, ਇਹਦਾ ਕੀ ਹੋਊਗਾ? ਇਹ ਝੋਨੇ ਦਾ ਕੁਛ ਨਹੀਂ ਬਣ ਸਕਦਾ ਹੁਣ। ਬੜੇ ਹਾਲਾਤ ਚਿੰਤਾਜਨਕ ਨੇ, ਤਸਵੀਰਾਂ ਦਰਦਨਾਕ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਜਿੰਨੇ ਵੀ ਚੈਨਲ ਦੇ ਨਾਲ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਇੱਥੇ ਤੁਹਾਨੂੰ ਇੱਕ ਹੋਰ ਦਰਦਨਾਕ ਗੱਲ ਦੱਸਾਂ ਕਿ ਜਦੋਂ ਨਾ ਪਾਣੀ ਦਰਿਆ ਸਤਲੁਜ 'ਚ ਬਹੁਤ ਜ਼ਿਆਦਾ ਆ ਗਿਆ, ਜਿਸ ਕਿਸਾਨ ਦਾ ਝੋਨਾ ਹੈ ਉਹ ਝੋਨਾ ਵਿੱਚੋਂ ਆਹ ਵਾਲਾ ਸਾਈਡ 'ਤੇ ਪਿਆ ਵਾ, ਆਹ ਕੂੜਾ ਕਰਕਟ ਜਾਂ ਕਲਾਲੀ ਉਹ ਕੱਢ ਰਿਹਾ ਸੀ ਪਾਣੀ ਦੇ ਵਿੱਚ, ਲੱਖ ਲੱਖ ਤੋਂ ਪਾਣੀ ਉੱਪਰ ਸੀ, ਉਹ ਫੇਰ ਵੀ ਕੱਢ ਰਿਹਾ ਸੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਦੇਖੋ ਦਿਲ ਨਹੀਂ ਮੈਂ ਤੋੜਿਆ ਵੀ ਝੋਨਾ ਬਚ ਜੂਗਾ। ਕਹਿੰਦਾ ਉਹ ਤਾਂ ਪਰਮਾਤਮਾ ਦੀ ਮਰਜ਼ੀ ਹੈ, ਪਰ ਅਸੀਂ ਵਿਹਲੇ ਘਰ ਕਿੱਦਾਂ ਬੈਠੀਏ, ਅਸੀਂ ਤਾਂ ਇਹਨਾਂ ਵਿੱਚੋਂ ਹੀ ਖਾਣਾ, ਇਹ ਫਸਲ 'ਤੇ ਬੜੀਆਂ ਆਸਾਂ ਨੇ, ਬੇਟੀ ਦਾ ਵਿਆਹ ਕਰਨਾ। ਇੱਦਾਂ ਦੀਆਂ ਤਸਵੀਰਾਂ ਬੜੀਆਂ ਦਰਦਨਾਕ ਇਸ ਵਾਰ ਸਾਹਮਣੇ ਆਈਆਂ। ਕਈ ਥਾਵਾਂ 'ਤੇ ਦਰਿਆ ਨੇ ਖੋਰਾ ਲਾਇਆ ਔਰ ਕਈ ਥਾਵਾਂ 'ਤੇ ਲੋਕ ਦਰਿਆ ਦੇ ਵਿੱਚ ਹੜ੍ਹ ਗਏ। ਵੱਡੇ ਪੱਧਰ 'ਤੇ ਨੁਕਸਾਨ ਹੋਇਆ। ਕਿਸਾਨੀ ਨਾਲ ਜੁੜੀ ਹੋਈ ਖਬਰ ਅਸੀਂ ਹਮੇਸ਼ਾ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਮਜ਼ਦੂਰਾਂ ਤੱਕ, ਮਜ਼ਦੂਰਾਂ ਦੀ ਖਬਰ ਹਮੇਸ਼ਾ ਆਵਾਜ਼ ਅਸੀਂ ਚੁੱਕਦੇ ਹਾਂ, ਕਿਉਂਕਿ ਸ ਤੁਸੀਂ ਸਾਨੂੰ ਕਹਿੰਦੇ ਹੋ, ਤੁਹਾਡਾ ਪਿਆਰ ਮਿਲਦਾ ਹੈ ਕਿ ਤੁਸੀਂ ਇਹ ਕਵਰ ਕਰੋ, ਤਾਂ ਹੀ ਸਾਰਾ ਕੁਛ ਮੁਮਕਿਨ ਹੈ। ਹੁਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਸੀਂ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਹਾਲਾਤ ਬੜੇ ਚਿੰਤਾਜਨਕ ਨੇ। ਲੋਹੀਆਂ ਦੇ ਨਜ਼ਦੀਕ ਮਡਾਲੇ ਦੀ ਛੰਨਾ ਧੱਕਾ ਬਸਤੀ, ਸਾਰਾ ਹੀ ਪਿੰਡ ਦਰਿਆ ਦੇ ਵਹਿਣ 'ਚ ਵਹਿ ਗਿਆ। ਉੱਥੇ ਕਿਸਾਨਾਂ ਕੋਲ ਕੱਖ ਨਹੀਂ ਬਚਿਆ, ਕੁਝ ਨਹੀਂ ਬਚਿਆ। ਇਹੋ ਜਿਹੀਆਂ ਦਰਦਨਾਕ ਤਸਵੀਰਾਂ ਬਣੀਆਂ ਨੇ। ਹੁਣ ਸਾਹਮਣੇ ਸੋਲਰ ਲੱਗਿਆ, ਉੱਥੇ ਸਟਾਰਟਰ 'ਚ ਸੋਲਰ ਦੇ ਤਸਵੀਰ ਹੋਣਾ, ਇਹ ਵਾਲਾ ਸੋਲਰ ਲੱਗਿਆ। ਕਿਸਾਨ ਰੋਣ ਲੱਗ ਗਿਆ ਸੀ ਦੋ ਦਿਨ ਪਹਿਲਾਂ, ਕਿਉਂਕਿ ਸਟਾਰਟਰ ਪੱਚੀ ਹਜ਼ਾਰ ਰੁਪਏ ਦਾ, ਇੱਕ ਝੋਨਾ ਖਰਾਬ ਹੋ ਗਿਆ, ਸਟਾਰਟਰ ਪਾਣੀ ਦੇ ਵਿੱਚ ਡੁੱਬ ਗਿਆ, ਹਾਲਾਤ ਉਹਦੇ ਮਾੜੇ ਹੋ ਗਏ। ਤਾਂ ਇਹ ਬਿਲਟ ਦੇ ਵਿੱਚ ਤਕਰੀਬਨ ਕਿੰਨਾ ਹੀ ਝੋਨਾ ਸੀ, ਸਾਰਿਆਂ ਦੇ ਹਾਲਾਤ ਮਾੜੇ ਨੇ।
ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ, ਲੋਹੀਆਂ ਦੇ ਖਾਸ ਦੇ ਨਜ਼ਦੀਕ ਮੰਡਾਲੇ ਦੀ ਛੰਨਾ ਪਿੰਡ ਧੱਕੀ ਵਾ ਧੱਕਾ ਵਸਦੀ ਹੈ। ਉੱਥੇ ਚਾਰੇ ਦੀ ਵੱਡੀ ਲੋੜ ਹੈ, ਚਾਰੇ ਦੀ ਬਹੁਤ ਲੋੜ ਹੈ। ਜੇਕਰ ਵੀਰ ਕੋਈ ਚਾਰੇ ਦੀ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਉਹ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇੱਕ ਵਾਰ ਫਿਰ ਮੈਂ ਦੱਸ ਦੇਵਾਂ, ਲੋਹੀਆਂ ਦੇ ਨਜ਼ਦੀਕ ਮੰਡਾਲੇ ਦੀ ਛੰਨਾ, ਉੱਥੇ ਚਾਰੇ ਦੀ ਬਹੁਤ ਲੋੜ ਹੈ ਪਸ਼ੂਆਂ ਦੀ। ਉੱਥੇ ਤਕਰੀਬਨ ਜੋ ਦਰਿਆਵਾਂ ਦੇ ਅੰਦਰ ਬੈਠੇ ਸੀ ਉਹਨਾਂ ਨੂੰ ਤਾਂ, ਤੇ ਬਾਹਰ ਦੇ ਜੋ ਲੋਕ ਬੈਠੇ ਸੀ ਉਹਨਾਂ ਦੀ ਫਸਲ ਝੋਨੇ ਦੀ ਖਰਾਬ ਹੋ ਗਈ ਸਾਰੀ, ਕਿਉਂਕਿ ਬਾਰਿਸ਼ ਬੜੀ ਪਈ ਹੈ। ਤਾਂ ਉੱਥੇ ਚਾਰੇ ਦੀ ਵੱਡੀ ਲੋੜ ਹੈ। ਚਾਰੇ ਦੀ ਜੇਕਰ ਕੋਈ ਮਦਦ ਕਰ ਸਕਦਾ ਤਾਂ ਵੀਰ ਜੀ ਜ਼ਰੂਰ ਕਮੈਂਟ ਕਰਕੇ ਦੱਸਿਓ। ਲੋਹੀਆਂ ਦੇ ਨਜ਼ਦੀਕ ਮੰਡਾਲੇ ਦੀ ਛੰਨਾ, ਚਾਰੇ ਦੀ ਬਹੁਤ ਵੱਡੀ ਲੋੜ ਹੈ ਪਸ਼ੂਆਂ ਦੇ ਲਈ ਚਾਹੀਦਾ। ਫੀਡ ਹੋ ਗਈ ਜਾਂ ਹੋਰ ਪਸ਼ੂਆਂ ਦੇ ਲਈ ਜੋ ਵੀ ਸਮਾਨ ਹੁੰਦਾ ਪਸ਼ੂਆਂ ਦੇ ਲਈ, ਉੱਥੇ ਬਹੁਤ ਮਾਰ ਪਈ ਹੈ। ਉੱਥੇ ਅਜੇ ਤੱਕ ਪਸ਼ੂਆਂ ਲਈ ਚਾਰਾ ਜਾਂ ਅਚਾਰ ਨਹੀਂ ਪਹੁੰਚਿਆ। ਤਾਂ ਇਹ ਮਦਦ ਕਰਕੇ ਸ਼ੇਅਰ ਵੀਡੀਓ ਕਰ ਦਿਓ ਉਹਨਾਂ ਤੱਕ, ਸਮਾਜ ਸੇਵਕ ਬੜੇ ਨੇ ਉਹਨਾਂ ਤੱਕ ਪਹੁੰਚਾ ਦਿਓ ਤਾਂ ਜੋ ਕੋਈ ਰਾਹਤ ਮਿਲ ਸਕੇ। ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ। ਦਰਿਆ ਸਤਲੁਜ ਦੀ ਤਸਵੀਰ ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਅਸੀਂ ਕਿ ਕਿਤੋਂ ਹੋਵੇ। ਇਹ ਝੋਨਾ, ਹਾਲਾਤ ਮਾੜੇ ਨੇ ਬਹੁਤ ਜ਼ਿਆਦਾ, ਤਸਵੀਰਾਂ ਦਰਦਨਾਕ ਨੇ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਕਹਿ ਸਕਦੇ ਹਾਂ, ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਝੋਨਾ ਸਾਰਾ ਖਤਮ ਹੋ ਚੁੱਕਿਆ, ਤਾਂ ਹੁਣ ਅੱਗੇ ਦੂਜੇ ਪਾਸੇ ਬੰਨ੍ਹ ਦੀ ਤਸਵੀਰ ਉਹ ਵੀ ਦਿਖਾਉਣਾ। ਹਾਲਾਤ ਬੜੇ ਮਾੜੇ ਨੇ। ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਹੜ੍ਹ ਪੀੜਤਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦਾ, ਸ਼ਾਇਦ ਸਰਕਾਰ ਕੁਛ ਸੁਣ ਲਵੇ। ਕੱਲ੍ਹ ਲੋਹੀਆਂ ਖਾਸ ਦੇ ਨਜ਼ਦੀਕ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਫੇਸਬੁੱਕ ਔਰ YouTube ਤੇ। ਤਾਂ ਹੁਣ ਇੱਧਰ ਦੇਖ ਲਓ ਆਹ ਵਾਲੀ ਤਸਵੀਰ, ਇੱਥੇ ਪਪੂਲਰ ਬੀਜਿਆ ਹੋਇਆ ਤੇ ਵਿੱਚ ਕਿੰਨਾ ਕਿੰਨਾ, ਹੁਣ ਤਾਂ ਪਾਣੀ ਸੁੱਕ ਗਿਆ ਤੇ ਹਾਲਾਤ ਦੇਖੋ ਕਿ ਵਿੱਚ ਕਿੰਨਾ ਕਿੰਨਾ ਆਹ ਕੂੜਾ ਕਰਕਟ ਜਿਹਾ ਪੈ ਗਿਆ। ਬੜੇ ਹਾਲਾਤ ਮਾੜੇ ਨੇ, ਚਿੰਤਾਜਨਕ। ਪਾਣੀ ਦਾ ਵਹਾਅ ਅਜੇ ਵੀ ਤੇਜ਼ ਹੈ, ਜਿੰਨਾ ਪਾਣੀ ਚੱਲ ਰਿਹਾ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ, ਥੋੜ੍ਹਾ ਪਾਣੀ ਨਹੀਂ ਹੈ। ਪਾਣੀ ਘਟਿਆ ਜ਼ਰੂਰ ਹੈ, ਚਾਹੇ ਪੰਜ ਫੁੱਟ ਘਟ ਗਿਆ, ਪਰ ਹਾਲਾਤ ਕਿਸਾਨਾਂ ਦੇ ਅਜੇ ਵੀ ਦਰਦਨਾਕ ਨੇ। ਜਾਂਦਾ ਜਾਂਦਾ ਦਰਿਆ ਸਤਲੁਜ ਜੋ ਸੰਤਾਪ ਦੇ ਗਿਆ, ਪਤਾ ਨਹੀਂ ਕਦੋਂ ਹਾਲਾਤ ਸੁਧਰਨਗੇ। ਅਸੀਂ ਮਨਕੀਰਤ, ਪੰਜਾਬੀ ਸਿੰਗਰ ਮਨਕੀਰਤ ਔਲਖ ਦਾ ਅਸੀਂ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜਾ ਕਿ ਵੱਡੇ ਪੱਧਰ ਤੇ ਮਦਦ ਕਰ ਰਿਹਾ ਇਸ ਟਾਈਮ। ਸਰਕਾਰ ਤੋਂ ਜ਼ਿਆਦਾ ਪੰਜਾਬ ਦੇ ਸਿੰਗਰ ਮਦਦ ਕਰ ਰਹੇ ਨੇ, ਸਰਕਾਰ ਤੋਂ ਜ਼ਿਆਦਾ, ਇਹ ਸੱਚਾਈ ਹੈ। ਸਰਕਾਰ ਦੇ ਕੋਲ ਚਾਹੇ ਕਿੰਨਾ ਰਾਹਤ ਫੰਡ ਕਿਉਂ ਨਾ ਹੋਵੇ, ਪਰ ਆਮ ਲੋਕਾਂ ਤੱਕ ਕਦੋਂ ਪਹੁੰਚੂਗਾ? ਮਦਦ ਤਾਂ ਉਹ ਹੈ ਜਿਹੜੀ ਕਿ ਜਿਹਦਾ ਮਨਕੀਰਤ ਕਰ ਰਿਹਾ ਜਾ ਕੇ ਵੀ ਲੈ ਭਾਈ ਆਹ ਘਰ ਪਾ ਲਿਓ, ਆਹ ਤੁਹਾਡੀ ਮਦਦ ਹੈ, ਆਹ ਬੇਟੀ ਦਾ ਵਿਆਹ ਕਰ ਲਿਓ, ਉਹ ਤਾਂ ਮਦਦ ਆਪਾਂ ਕਹਿ ਸਕਦੇ ਹਾਂ। ਪਰ ਸਰਕਾਰਾਂ ਜੋ ਐਲਾਨ ਕਰਦੀਆਂ ਸਿਰਫ ਐਲਾਨ ਤੱਕ ਸੀਮਿਤ ਰਹਿ ਜਾਂਦੇ ਆ ਕਈ ਵਾਰ, ਅਜਿਹਾ ਨਹੀਂ ਹੋਣਾ ਚਾਹੀਦਾ।
ਧੰਨਵਾਦ ਜੀ ਸਰਜੀਤ ਸਿੰਘ। ਕਿੰਨੇ ਵੀ ਨਾਲ ਵੀਰ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਦਰਿਆ ਸਤਲੁਜ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹਾਲਾਤ ਅਜੇ ਵੀ ਚਿੰਤਾਜਨਕ ਨੇ ਹਾਲਾਤ, ਕਿਉਂਕਿ ਬਹੁਤ ਸਾਰੇ ਜੋ ਕਿਸਾਨਾਂ ਦੀ ਜ਼ਮੀਨਾਂ ਵਿੱਚ ਰੁੜ ਗਈਆਂ। ਹਾਲਾਤ ਤਾਂ ਚਿੰਤਾਜਨਕ ਹੋਣੇ ਹੀ ਹੈ, ਫਿਰ ਕੀ ਕਰੂਗਾ ਕਿਸਾਨ? ਇੱਥੇ ਆ ਕੇ ਕਿਸਾਨ ਟੁੱਟ ਜਾਂਦਾ ਹੈ। ਹੁਣ ਇਹ ਤਸਵੀਰ ਦੇਖੋ ਕਿ ਇਸ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀ ਇਸ ਜਗ੍ਹਾ ਤੇ, ਬਹੁਤ ਵੱਡਾ। ਤਾਂ ਅਜੇ ਵੀ ਹਾਲਾਤ ਇੱਥੇ ਚਿੰਤਾਜਨਕ ਨੇ। ਸਾਹਮਣੇ ਬਹੁਤ ਜ਼ਿਆਦਾ ਪਾਣੀ ਚੱਲ ਰਿਹਾ। ਇਹ ਸਾਰਾ ਪਾਣੀ ਵੱਡੇ ਦਰਿਆ ਸਤਲੁਜ ਹੈ। ਇੱਧਰ ਦੇਖੋ ਕਿ ਇੱਥੋਂ ਲੈ ਇਸ ਜਗ੍ਹਾ ਤੋਂ ਲੈ ਕੇ ਤੇ ਸਾਰਾ ਕੈਮਰਾ ਦਿਖਾਉਣਾ, ਕੈਮਰਾ ਘੁਮਾ ਕੇ ਕਿੰਨਾ ਵੱਡਾ ਦਰਿਆ ਦਾ ਘੇਰਾ ਹੋ ਚੁੱਕਿਆ, ਕਿਉਂਕਿ ਜ਼ਮੀਨਾਂ ਦਰਿਆ ਦੇ ਵਿੱਚ ਬਹੁਤ ਸਾਰੀਆਂ ਰੁੜ ਗਈਆਂ। ਇੰਨਾ ਵੱਡਾ ਦਰਿਆ ਦਾ ਘੇਰਾ ਹੈ। ਪਾਣੀ ਦੀ ਆਵਾਜ਼ ਤੁਹਾਨੂੰ ਇੱਥੇ ਤੱਕ ਸੁਣ ਰਹੀ ਹੋਊਗੀ। ਇੱਥੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਸੀ। ਤਾਂ ਹੁਣ ਪਾਣੀ ਥੋੜ੍ਹਾ ਘਟਿਆ, ਤਾਂ ਥੋੜ੍ਹਾ ਜਿਹਾ ਰਾਹਤ ਮਿਲੀ ਹੈ ਕਿਸਾਨਾਂ ਨੂੰ। ਇੱਧਰਲੀ ਤਸਵੀਰ ਦਿਖਾਈਏ ਤਾਂ ਹੋਰ ਦਰਦਨਾਕ ਹੈ। ਅੱਗੇ ਝੋਨੇ ਬਹੁਤ ਹਾਲਾਤ ਮਾੜੇ, ਢਾਹ ਖੋਰੇ ਅਜੇ ਵੀ ਲੱਗੇ ਹੋਏ ਆ। ਤਾਂ ਇੱਧਰ ਇਸ ਜਗ੍ਹਾ ਤੇ ਪੱਥਰ ਬਹੁਤ ਲੱਗੇ ਹੋਏ ਸੀ ਸਟੱਡ, ਵੀ ਅੱਗੇ ਦਰਿਆ ਨਾ ਵਧੇ, ਉਹ ਸਾਰੇ ਦਰਿਆ ਦੇ ਵਿੱਚ ਡਿੱਗ ਗਏ ਆ। ਇੱਕ ਸਰਕਾਰ ਦੇ ਲਾਏ ਪੱਥਰ ਇੱਕ ਸਾਲ ਵੀ ਨਹੀਂ ਕੱਢ ਸਕੇ। ਆ ਪਿੱਛੇ ਜੇ ਚੌਵੀ ਸੀ ਉਦੋਂ ਜਦੋਂ ਲਾਇਆ ਤੇ ਪੱਚੀ ਹੁਣ ਚੱਲ ਰਿਹਾ, ਤੇ ਇੱਕ ਸਾਲ ਵੀ ਨਹੀਂ ਕੱਢ ਸਕੇ ਦਰਿਆ ਦੇ ਵਿੱਚ। ਤੇ ਲੋਕ ਵੱਡੇ ਇੱਥੇ ਸਵਾਲ ਖੜ੍ਹੇ ਕਰਦੇ ਆ ਵੀ ਸਹੀ ਢੰਗ ਤਰੀਕੇ ਨਾਲ ਪੱਥਰ ਲੱਗੇ ਨਹੀਂ, ਤਾਂ ਕਰਕੇ ਡਿੱਗ ਗਏ। ਕਿਹੜੀ ਐਸ ਲਾਈਵ ਧੰਨਵਾਦ ਜੀ, ਕਿਹੜੀ ਐਸ ਲਾਈਵ ਵੀਰ ਜੀ ਧੰਨਵਾਦ, ਧੰਨਵਾਦ ਵੀਰ ਜੀ ਕਿੰਨੇ ਵੀ ਨਾਲ ਜੁੜੇ ਹੋ। ਕਿਹੜੀ ਐਸ ਲਾਈਵ ਵੀਰ ਨੇ ਪੱਤਰਕਾਰ ਕਮੈਂਟ ਕੀਤਾ, ਬਹੁਤ ਵਧੀਆ ਪੱਤਰਕਾਰੀ ਭਾਈ, ਧੰਨਵਾਦ ਵੀਰ ਜੀ। ਕਿਹੜੀ ਐਸ ਵੀਰ ਜੀ ਧੰਨਵਾਦ ਤੁਹਾਡਾ। ਜਿਨ੍ਹਾਂ ਨੇ ਵੀਰਾਂ ਨੇ ਕਮੈਂਟ ਕਰ ਰਹੇ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਪਾਣੀ ਪਾਣੀ। ਇੱਧਰਲੀ ਤਸਵੀਰ ਦਿਖਾਈਏ ਤਾਂ ਇੱਥੇ ਇੱਕ ਕਿੱਕਰ ਸੀ, ਉਹ ਦਰਿਆ ਸਤਲੁਜ ਨੇ ਜੜ੍ਹਾਂ ਕੱਢਤੀਆਂ ਇਸ ਦੀਆਂ। ਜੇਕਰ ਇਹ ਕਿੱਕਰ ਡਿੱਗ ਜਾਂਦਾ, ਪਰਮਾਤਮਾ ਦੀ ਕਿਰਪਾ ਰਹੀ ਕਿ ਪਾਣੀ ਘੱਟ ਗਿਆ, ਜੇਕਰ ਇਹ ਕਿੱਕਰ ਡਿੱਗ ਜਾਂਦਾ ਤਾਂ ਫਿਰ ਥੱਲੋਂ ਮਿੱਟੀ ਸਾਰੀ ਖਰ ਜਾਣੀ ਸੀ, ਤਾਂ ਫਿਰ ਇੱਥੋਂ ਦਰਿਆ ਸਿੱਧਾ ਹੋ ਜਾਣਾ ਸੀ, ਤੂਤ ਤੋਂ ਇਹ ਵਿੱਚ ਚਲੇ ਜਾਣਾ ਸੀਗਾ, ਅੱਗੇ ਜਾਣਾ ਸੀ। ਤੇ ਫਿਰ ਅੱਗੇ ਨਾਲ ਨਾਲ ਪ੍ਰਸ਼ਾਸਨ ਤਾਂ ਤੁਹਾਨੂੰ ਪਤਾ ਹੈ ਕਿਸੇ ਨੂੰ ਕੁਛ ਕੀਤਾ ਨਹੀਂ, ਤਾਂ ਫਿਰ ਇੱਧਰ ਆ ਜਾਣਾ ਸੀ। ਇਹ ਕਿੱਕਰ ਨੇ ਬਹੁਤ ਕੁਛ ਬਚਾਇਆ। ਇਸ ਕਿੱਕਰ ਅਜੇ ਤੱਕ ਇਹ ਖੜ੍ਹਾ ਹੈ ਕਿ ਡਿੱਗਿਆ ਨਹੀਂ ਇਹ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਆਹ ਵਾਲੀ ਥਾਂ 'ਤੇ ਚਿੱਕੜ ਬਹੁਤ ਜ਼ਿਆਦਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਗਾਰਾ, ਇਹ ਗੋਡੇ ਗੋਡੇ ਤੱਕ ਬੰਦਾ ਵਿੱਚ ਖੁੱਭ ਜਾਂਦਾ ਅੱਗੇ ਜਾ ਕੇ। ਇੱਥੇ ਥੋੜ੍ਹਾ ਘੱਟ ਹੈ, ਅੱਗੇ ਬੜੇ ਹਾਲਾਤ ਮਾੜੇ ਆ। ਇੰਨਾ ਇਹਨਾਂ ਦਰਿਆ ਨੇ ਇੱਥੇ ਮਿੱਟੀ ਰੇਤਾ ਪਾ ਦਿੱਤਾ, ਤਾਂ ਇਸ ਜਗ੍ਹਾ 'ਤੇ ਕਾਫੀ ਜ਼ਿਆਦਾ ਢਾਹ ਲੱਗੀ ਸੀ। ਹੁਣ ਹਾਲਾਤ ਥੋੜ੍ਹੇ ਸੁਧਰੇ ਆ, ਹੁਣ ਠੀਕ ਹੈ, ਪਰ ਇੱਧਰ ਵਾਲੀ ਥਾਂ 'ਤੇ ਅਜੇ ਤੱਕ ਦਰਿਆ ਨੇ ਖੋਰਾ ਢਾਹ ਲਾਈ ਹੋਈ ਹੈ।
ਦਰਿਆ ਸਤਲੁਜ ਪਾਣੀ 'ਚ ਘਟ ਗਿਆ, ਪਰ ਲੋਕਾਂ ਦੇ ਹਾਲਾਤ ਅਜੇ ਵੀ ਮਾੜੇ ਨੇ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦਰਿਆ ਸਤਲੁਜ ਦੀਆਂ ਲਾਈਵ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਿਆ ਸਤਲੁਜ ਦੀਆਂ। ਇਹ ਜੋ ਸਾਹਮਣੇ ਤੁਸੀਂ ਤਸਵੀਰ ਹੁਣ ਦੇਖ ਰਹੇ ਹੋ, ਇੱਥੇ ਇੱਕ ਥਾਂ ਤੇ ਮੈਂ ਕੈਮਰਾ ਲਗਾਤਾ ਵਾ, ਤਾਂ ਇੱਥੇ ਦਰਿਆ ਨੇ ਖੋਰਾ ਬਹੁਤ ਜ਼ਿਆਦਾ ਲਾਇਆ, ਕਾਫੀ ਅੱਗੇ ਤੱਕ ਪੱਥਰ ਲੱਗੇ ਹੋਏ ਸੀ, ਉਹ ਸਾਰੇ ਦਰਿਆ ਦੇ ਵਿੱਚ ਡਿੱਗ ਗਏ। ਇੱਕ ਸਰਕਾਰ ਤੇ ਸਰਕਾਰੀ ਪੱਥਰ ਲਾਏ, ਇੱਕ ਤੱਕ ਵੀ ਨਹੀਂ ਕੰਮ ਆਏ। ਹੁਣ ਇੱਥੇ ਸਵਾਲ ਇੱਕ ਵੱਡਾ ਖੜਾ ਹੋ ਜਾਂਦਾ ਹੈ ਕਿ ਹੁਣ ਪਾਣੀ ਘਟ ਗਿਆ ਤਾਂ ਹੁਣ ਹੀ ਪ੍ਰਸ਼ਾਸਨ ਨੂੰ ਕਰ ਲੈਣਾ ਚਾਹੀਦਾ। ਹੁਣ ਜਿਹੜੀ ਜਗ੍ਹਾ 'ਤੇ ਮੌਜੂਦ ਆ, ਇੱਥੇ ਕੋਈ ਪੱਥਰ ਬੋਰੇ ਹੁਣੇ ਲਾ ਲਓ ਕਿ ਦਰਿਆ 'ਚ ਦੁਬਾਰਾ ਪਾਣੀ ਨਾ ਆ ਜਾਏ। ਹਿਮਾਚਲ ਬਾਰਿਸ਼ ਪੈ ਰਹੀ ਹੈ, ਜੇ ਵੀਹ ਦਿਨ ਪਏ ਆ, ਪਰਮਾਤਮਾ ਸੁੱਖ ਰੱਖੇ ਕਿ ਪਹਿਲਾਂ ਵਰਗੇ ਹਾਲਾਤ ਨਾ ਬਣਨ। ਹਾਲਾਤ ਦੁਬਾਰਾ ਜੇਕਰ ਮਾੜੇ ਹੋ ਜਾਂਦੇ ਆ ਤਾਂ ਕੀ ਫਿਰ ਕੋਈ ਕਰੂਗਾ? ਪਰਮਾਤਮਾ ਦੀ ਕਿਰਪਾ ਰਹੇ, ਹਿਮਾਚਲ 'ਚ ਬਾਰਿਸ਼ ਲਗਾਤਾਰ ਹੋ ਰਹੀ ਹੈ ਤਾਂ ਹਾਲਾਤ ਦੁਬਾਰਾ ਨਾ ਬਣਨ। ਭਾਖੜਾ ਡੈਮ ਦਾ ਜੋ ਲੈਵਲ ਹੈ ਦੋ ਫੁੱਟ ਅਜੇ ਤੱਕ ਘਟਿਆ। ਦਰਿਆ ਸਤਲੁਜ ਦੀ ਲਾਈਵ ਤਸਵੀਰ ਤੁਹਾਡੇ ਤੱਕ ਪਹੁੰਚਾ ਰਿਹਾ ਸੀ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹੁਣ ਇੱਧਰ ਤੁਹਾਨੂੰ ਦਿਖਾਉਣਾ ਕਿ ਇੱਧਰ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਸਾਹਮਣੇ ਆਵਾਜ਼ ਵੀ ਤੁਹਾਨੂੰ ਆ ਰਹੀ ਹੋਊਗੀ, ਇਹ ਪਾਣੀ ਹੈ ਦਰਿਆ ਸਤਲੁਜ ਦਾ। ਇੱਧਰ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ ਸਾਹਮਣੇ ਜਦੋਂ ਤਸਵੀਰਾਂ ਦਿਖਾ ਰਹੇ ਹੋ। ਤੇ ਚੈਨਲ ਤੇ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਹਰ ਇੱਕ ਐਂਗਲ ਤੋਂ ਅਸੀਂ ਦਿਖਾਉਣ ਦੀ ਕੋਸ਼ਿਸ਼ ਲਗਾਤਾਰ ਸਾਡੀ ਜਾਰੀ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰਿਓ। ਅਸੀਂ ਜਲਦੀ ਹੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਉਹ ਵੀ ਤਸਵੀਰ ਦਿਖਾਵਾਂਗੇ। ਇਸ ਟਾਈਮ ਦਰਿਆ ਸਤਲੁਜ ਦੀ ਲਾਈਵ ਅਪਡੇਟ ਹੈ। ਬਾਕੀ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ, ਜੋ ਸੀ ਐਮ ਮਾਨ ਨੇ ਐਲਾਨ ਕੀਤੇ ਹੈ ਕਿ ਤੁਹਾਡੇ ਹਿਸਾਬ ਦੇ ਨਾਲ ਉਹ ਸਹੀ ਹੈ, ਉਹ ਵਾਜਬ ਹੈ, ਕਿ ਮੁਆਵਜ਼ਾ ਕਦੋਂ ਕੁ ਮਿਲ ਜਾਊਗਾ, ਕੀ ਤੁਹਾਨੂੰ ਆਸ ਲੱਗਦੀ ਹੈ, ਇਹ ਸਾਨੂੰ ਜ਼ਰੂਰ ਦੱਸਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕਿਸਾਨਾਂ ਨੂੰ ਜੋ ਰਾਹਤ ਮਿਲੀ ਹੈ, ਕਿ ਸੀ ਐਮ ਮਾਨ ਨੇ ਜੋ ਕੀਤਾ ਉਹ ਉਹ ਕਿੰਨੇ ਕੁ ਟਾਈਮ 'ਚ ਮਿਲ ਜੂਗਾ। ਔਰ ਮਜ਼ਦੂਰਾਂ ਨੇ ਇੱਥੇ ਇੱਕ ਵੱਡਾ ਖੜਾ ਸਵਾਲ ਕਰਤਾ, ਕਹਿੰਦੇ ਸਾਡੇ ਲਈ ਕੁਛ ਨਹੀਂ ਕੀਤਾ, ਸਾਡੇ ਲਈ ਕੋਈ ਰਾਹਤ ਫੰਡ ਨਹੀਂ ਦਿੱਤਾ। ਮਜ਼ਦੂਰਾਂ ਲਈ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਜੇਕਰ ਨਾਅਰਾ ਸੀ ਤਾਂ ਮਜ਼ਦੂਰਾਂ ਲਈ ਵੀ ਕਰਨਾ ਚਾਹੀਦਾ ਸੀ। ਮਜ਼ਦੂਰ ਵੀ ਸਾਡੇ ਨੇ, ਸਾਡੇ ਭਰਾ ਨੇ, ਉਹਨਾਂ ਲਈ ਕਿਉਂ ਨਹੀਂ ਕੀਤਾ? ਉਹਨਾਂ ਲਈ ਵੀ ਕਰਨਾ ਚਾਹੀਦਾ ਸੀਗਾ। ਮਜ਼ਦੂਰਾਂ ਦੇ ਵੀ ਘਰ ਰੁੜੇ। ਕਿਹੜਾ ਬੰਦਾ ਰੋਜ਼ ਸਵੇਰੇ ਦਿਹਾੜੀ ਕਰਕੇ ਆਉਂਦਾ? ਆਪਾਂ ਦੇਖੋ ਦੁਕਾਨ 'ਤੇ ਜਾਂਦੇ ਹਾਂ, ਬੰਦਾ ਜਿਹੜਾ ਘਰੋਂ ਠੀਕ ਹੈ, ਮੀਡੀਅਮ ਕਲਾਸ ਹੈ, ਤਕਰੀਬਨ ਤਕਰੀਬਨ ਪੰਜ ਕਿਲੋ ਖੰਡ ਤਾਂ ਲੈਂਦਾ ਨਾ। ਕਿਹੜਾ ਬੰਦਾ ਦਿਹਾੜੀਦਾਰ ਹੈ, ਉਹ ਜਾ ਕੇ ਪਾਈਆ ਪਾਈ ਖੰਡ ਲੈਂਦੇ ਨੇ, ਸੌ ਸੌ ਗ੍ਰਾਮ ਤੇਲ ਲੈਂਦੇ ਆ, ਇਹੋ ਜਿਹਾ ਤੇਲ ਹੋ ਗਿਆ ਜੋ ਕ- ਸਬਜ਼ੀ ਬਣਾਉਣ ਦੇ ਜਾਂ ਹੋਰ ਆਪਾਂ ਘਰਾਂ 'ਚ ਵਰਤ ਲੈਂਦੇ ਹਾਂ, ਤੇ ਹਾਲਾਤ ਉਹ ਨੇ, ਤਾਂ ਇਹੋ ਜਿਹੇ ਐਲਾਨ ਨਹੀਂ ਕਰਨੇ ਚਾਹੀਦੇ ਜਿਹੜੇ ਕਦੇ ਪੂਰੇ ਨਾ ਹੋ ਸਕਣ। ਸਾਹਮਣੇ ਕਿੰਨਾ ਵੱਡਾ ਪਪੂਲਰ ਦਰਿਆ ਦੇ ਵਿੱਚ ਰੁੜ ਕੇ ਜਾ ਰਿਹਾ। ਇਹੋ ਜਿਹੀਆਂ ਲਗਾਤਾਰ ਤਸਵੀਰਾਂ ਇੱਥੇ ਮਿਲ ਰਹੀਆਂ। ਇਹ ਦੇਖ ਸਕਦੇ ਹੋ, ਪਪੂਲਰ ਦਰਿਆ ਦੇ ਵਿੱਚ ਰੁੜ ਕੇ ਜਾ ਰਿਹਾ। ਵੱਡੇ ਖੋਰੇ ਲੱਗੇ ਆ, ਕਰੋੜਾਂ ਦਾ ਨੁਕਸਾਨ ਹੋਇਆ, ਲੱਖਾਂ ਦਾ ਨਹੀਂ ਕਿਸਾਨਾਂ ਦਾ। ਕਈ ਕਈ ਕਿਸਾਨਾਂ ਦੀ ਦਸ ਦਸ ਕਿੱਲੇ ਦਰਿਆ ਦੇ ਅੰਦਰ ਜ਼ਮੀਨ ਦਰਿਆ ਦੇ ਵਿੱਚ ਰੁੜ ਗਈ। ਜੇਕਰ ਦਸ ਕਿੱਲੇ ਰੁੜ ਗਈ ਤਾਂ ਇੱਕ ਕਿੱਲਾ ਦਸ ਲੱਖ ਦਾ ਕਰੋੜ ਔਰ ਪਪੂਲਰ ਸੱਤ ਲੱਖ ਦੇ, ਉਹ ਲਾ ਲਓ ਨੱਬੇ ਲੱਖ, ਦੋ ਕਰੋੜ ਦਾ ਜੀ। ਦਸ ਕਿੱਲੇ ਰੁੜ ਗਈ ਤਾਂ ਦੋ ਕਰੋੜ ਦਾ ਨੁਕਸਾਨ ਹੋਇਆ। ਤੇ ਵਾਕਿਆ ਸੱਚਾਈ ਹੈ, ਲੋਹੀਆਂ ਏਰੀਆ ਦੇ ਵਿੱਚ ਕੱਲ੍ਹ ਇੱਕ ਕਿਸਾਨ ਮਿਲਿਆ ਸੀ, ਉਹ ਕਹਿੰਦਾ ਕਿ ਮੇਰੀ ਦਸ ਕਿੱਲੇ ਜ਼ਮੀਨ ਰੁੜ ਗਈ। ਤਾਂ ਇੱਥੇ ਵੀ ਬਹੁਤ ਅਜਿਹੀਆਂ ਤਸਵੀਰਾਂ ਨੇ, ਦਸ ਦਸ ਕਿੱਲੇ ਕਿਸਾਨਾਂ ਦੀ ਜ਼ਮੀਨ ਦਰਿਆ ਦੇ ਵਿੱਚ ਰੁੜੀ ਹੈ। ਤੇ ਕਿਸਾਨਾਂ ਲਈ ਉਹ ਵੀ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ। ਜਿਹੜੀਆਂ ਲਿਮਟਾਂ ਚੁੱਕੀਆਂ ਹੋਈਆਂ, ਉਹ ਜੇਕਰ ਜ਼ਮੀਨ ਦਰਿਆ 'ਚ ਰੁੜ ਗਈ, ਉਹ ਕਿਸ ਤਰ੍ਹਾਂ ਭਰਨਗੇ, ਉਸ ਦੇ ਬਾਰੇ ਵੀ ਸੋਚਣਾ ਚਾਹੀਦਾ। ਸਰਕਾਰ ਨੂੰ ਇਸ ਪੱਧਰ 'ਤੇ ਕੋਈ ਐਲਾਨ ਜ਼ਰੂਰ ਕਰਨੇ ਚਾਹੀਦੇ ਹੈ ਜਿਹੜੇ ਕਿ ਅਜੇ ਨਹੀਂ ਕੀਤੇ ਗਏ। ਦਰਿਆ ਸਤਲੁਜ ਦੀਆਂ ਤਸਵੀਰਾਂ ਨੇ, ਮਹਿਤਪੁਰ ਤੋਂ ਜੋ ਜਗਰਾਉਂ ਦਰਿਆ ਸਤਲੁਜ ਦਾ ਪੁਲ ਜਾਂਦਾ, ਰਸਤੇ ਚੜ੍ਹਦੇ ਵਾਲੇ ਪਾਸੇ ਪਿੰਡ ਛੋਲੇ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਜ਼ਰੂਰੀ ਸੁਝਾਅ ਜ਼ਰੂਰ ਦਿਓ।